ਇਸ ਮੰਜ਼ਿਲ ਨੂੰ ਤੈਅ ਕਰਦਾ ਕਰੀ ਜਾਂਦੇ ਆ ਤੇ ਬੜੀ ਮਿਹਰਬਾਨੀ ਹੈ ਕਿ ਹਾਲੇ ਬਹੁਤ ਸਾਰੇ ਟਰੈਕ ਆਉਣ ਆ ਰਹੇ ਨੇ। ਆਹ ਟਰੈਕ ਨਵਾਂ ਆਇਆ, ਹੋਰ ਵੀ ਕਾਫੀ ਟਰੈਕ ਜਿਹੜੇ ਆਉਣ ਵਾਲੇ ਨੇ, ਉਹਨਾਂ ਨੂੰ ਵੀ ਤੁਸੀਂ ਇਦਾਂ ਹੀ ਰਲ ਕੇ ਪਿਆਰ ਦਿਓਗੇ।
ਉੱਤਰ ਲੈਂਜ ਹੈ ਆਪਣਾ, ਉੱਤਰ ਲੈਂਜ ਲਾ ਕੇ ਦੇਖਣ ਨੂੰ ਦਿਲ ਕਰਦਾ ਹੈ। ਤੇ ਇਸ ਕਰਕੇ ਇਹ ਜਿਹੜਾ ਟੌਪਿਕ ਹੈ ਇਹ, ਕਿਉਂਕਿ ਇਹ ਸਵਾਲ ਜਿਹੜੇ ਦਲਜੀਤ ਤੇ ਵੀ ਉੱਠੇ ਸਵਾਲ ਉੱਠੇ ਆ, ਉਹਨਾਂ ਦੇ ਜਵਾਬ ਦੇ ਵਿੱਚ ਇਹੀ ਸੀ ਕਿ ਪੂਰਾ ਦੇਸ਼ ਹੀ ਹੈ ਜਿਹੜਾ ਜੇ ਡਰਾਈ ਹੋ ਜਾਵੇ ਤੇ ਮੈਂ ਦਾਰੂ ਦੇ ਗੀਤ ਛੱਡ ਦੂੰਗਾ। ਬਹੁਤ ਵਧੀਆ।
ਹਾਂਜੀ ਭਾਜੀ, ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਕਿਹਦੇ ਵਿੱਚ?
ਅੱਜ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਮੰਤਵ ਹੈ, ਮੋਟਿਵ ਹੈ, ਇੱਕ ਗਾਣਾ ਬਹੁਤ ਸੋਹਣਾ ਰਿਲੀਜ਼ ਕੀਤਾ ਜੀ ਜੀ ਦਾਰੂ, ਤੇ ਇੱਕ ਬਹੁਤ ਸੋਹਣਾ, ਤੁਸੀਂ ਜ਼ਰੂਰ ਸੁਣ ਕੇ ਇਸ ਗਾਣੇ ਨੂੰ ਸ਼ੇਅਰ ਵੀ ਕਰਨਾ ਤੇ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਭੇਜਣਾ ਵੀ।
ਗਾਣੇ ਦੇ ਥੋੜੇ ਜਿਹੇ ਬੋਲ ਸੁਣਾ ਦਿਓ ਜੀ।
ਕਈ ਬੰਦੇ ਸਾਡੇ ਕੋਲੋਂ ਖਾਂਦੇ ਰਹਿੰਦੇ ਜਹਿਲਸਾਂ, ਕਈ ਬੰਦੇ ਸਾਡੇ ਕੋਲੋਂ ਖਾਂਦੇ ਰਹਿੰਦੇ ਜਹਿਲਸਾਂ, ਸੋਟੀ ਮਾਰਦੇ ਨੀ ਪੀੜੀ ਥੱਲੇ ਆਪ ਦੀ। ਕਈ ਸਾਲੇ ਸਾਨੂੰ ਕਹਿੰਦੇ ਬਾਹਲੀ ਪੀਂਦੇ ਆ, ਪੀਂਦੇ ਆ, ਪੀਂਦੇ ਆ ਅਸੀਂ ਆਪ ਦੀ। ਉਹ ਕਈ ਸਾਲੇ ਸਾਨੂੰ ਕਹਿੰਦੇ ਬਾਹਲੀ ਪੀਂਦੇ ਆ, ਪੀਂਦੇ ਆ, ਪੀਂਦੇ ਆ ਅਸੀਂ ਆਪ ਦੀ।